ਮੇਰਾ ਨਾਮ ਸ਼ਸ਼ੀਵਰਧਨ ਹੈ ਜੀ।
ਜੀ।
ਮੈਂ Interlock Tile Factory Association Punjab ਦਾ ਪ੍ਰੈਜ਼ੀਡੈਂਟ ਹਾਂ ਜੀ।
ਜੀ ਸਰ।
ਤੇ ਮੈਂ ਖੰਨੇ ਦਾ ਰਹਿਣ ਵਾਲਾ। ਤੇ ਮੇਰੇ ਨਾਲ ਸੰਜੀਵ ਜੀ, ਮੇਰੇ ਨਾਲ ਕੈਸ਼ੀਅਰ ਨੇ ਸੰਦੀਪ ਜੀ, ਤੇ ਮੇਰੇ ਨਾਲ ਜਿਹੜੇ ਗੁਰਵਿੰਦਰ ਨੇ, ਇਹ ਮੇਰੇ ਨਾਲ ਸੈਕਟਰੀ ਨੇ ਸਾਡੇ। ਹਾਂਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ 4 ਦਿਨਾਂ ਦੀ ਐਕਸਪੋ ਆ, ਕਿੰਨਾ ਕੁ ਹੁੰਗਾਰਾ ਮਿਲਦਾ ਬਿਜ਼ਨਸ ਨੂੰ ਲੈ ਕੇ?
ਨਹੀਂ, ਬਿਜ਼ਨਸ ਵਾਸਤੇ ਖਰਚ ਕਰ ਰਹੇ ਹਾਂ ਜੀ, ਬਿਜ਼ਨਸ ਮਿਲਣ ਵਾਸਤੇ ਅਜੇ ਆਸ ਕਰਦੇ ਹਾਂ। ਜੇ ਸਰਕਾਰ ਸਾਡੇ ਬਿਜ਼ਨਸ ਨੂੰ ਉੱਤੇ ਚੱਕਣਾ ਚਾਹਵੇ, ਜਿਵੇਂ ਅਸੀਂ ਕੁਆਲਿਟੀ ਬਣਾਉਂਦੇ ਹਾਂ, ਕੁਆਲਿਟੀ ਤੇ ਕੁਆਂਟਿਟੀ ਸਾਡੇ ਕੋਲ ਦੋ ਚੀਜ਼ਾਂ ਹੈਗੀਆਂ ਨੇ, ਪਰ ਸਰਕਾਰ ਵੱਲੋਂ ਕੋਈ ਹੰਗੂਰਾ ਨਹੀਂ ਹੈਗਾ। ਇਸ ਤਕਰੀਬਨ ਤਕਰੀਬਨ 3 ਸਾਲਾਂ ਦੇ ਵਿੱਚ, ਪਿਛਲੇ 3, 3.5 ਸਾਲਾਂ 'ਚ ਤਕਰੀਬਨ 600 ਫੈਕਟਰੀ ਬੰਦ ਹੋ ਗਈ ਇੰਟਰਲੌਕ ਟਾਇਲ ਦੀ। ਤੇ ਹੁਣ ਅਸੀਂ ਲੱਗੇ ਹੋਏ ਹਾਂ, ਕੋਸ਼ਿਸ਼ ਕਰਦੇ ਹਾਂ ਨਵੀਂ ਨਵੀਆਂ ਤਕਨੀਕਾਂ ਲਿਆ ਕੇ, ਨਵੇਂ ਨਵੇਂ ਕੰਮ ਕਰਕੇ, ਜਿਵੇਂ ਹੁਣ ਪਏ ਨੇ ਤੁਹਾਡੇ ਸਾਰੇ ਹੀ, ਪਾਵੇ ਵਗੈਰਾ ਜੋ ਵੀ ਹੈਗੇ, ਟਾਈਲਾਂ ਦੀ ਅਲੱਗ-ਅਲੱਗ ਕੁਆਲਿਟੀਆਂ ਲਿਆ ਕੇ ਜੋ ਵੱਡੀਆਂ ਵੱਡੀਆਂ ਫਰਮਾਂ ਨੂੰ ਚਾਹੀਦੀਆਂ, ਉਹਨਾਂ ਵਾਸਤੇ ਅਸੀਂ ਨਵੀਂ ਮਸ਼ੀਨਰੀ ਲਿਆ ਕੇ ਪੈਸੇ ਖਰਚ ਕੇ ਅਸੀਂ ਲੱਗੇ ਹੋਏ ਹਾਂ ਕੰਮ ਕਰਨ। ਕੋਸ਼ਿਸ਼ ਹੈ ਵੀ ਪਰਮਾਤਮਾ ਸਾਡੇ ਤੁਹਾਡੇ ਸਹਿਯੋਗ ਨਾਲ ਜਾਂ ਸਰਕਾਰ ਦੇ ਸਹਿਯੋਗ ਨਾਲ ਸਾਨੂੰ ਕੰਮ ਮਿਲੂਗਾ ਤੇ ਕਾਰੋਬਾਰ ਮਿਲੂਗਾ। ਅਸੀਂ ਆਸ ਕਰਕੇ ਹੀ ਇੱਥੇ ਆਏ ਹਾਂ ਇੱਥੇ।
ਅੱਜ ਕੱਲ੍ਹ ਤਾਂ ਸੜਕਾਂ ਵੀ ਇੰਟਰਲੌਕ ਹੋਣ ਲੱਗ ਗਈਆਂ ਨੇ, ਤੇ ਕਿਵੇਂ ਦੇਖਦੇ ਹੋ ਸਮਾਰਟ ਸਿਟੀ ਬਣ ਰਿਹਾ ਲੁਧਿਆਣਾ?
ਨਹੀਂ, ਨਹੀਂ, ਨਹੀਂ। ਨਹੀਂ, ਨਹੀਂ, ਜਿਹੜੀ ਸੜਕਾਂ ਤੇ ਇੱਟਾਂ ਜਾਣੀ ਇਹ ਲੱਗਦੀਆਂ ਨਾ ਜੀ, ਜਿੱਥੇ ਪਾਣੀ ਹੈ, ਜਿੱਥੇ ਪਾਣੀ ਗਲੀਆਂ 'ਚ ਹੈ, ਉੱਥੇ ਲਾਉਂਦੇ ਨੇ ਇਹ। ਤੇ ਇਹ ਇੰਟਰਲੌਕ ਟਾਇਲ ਤਾਂ ਇਹ ਲੱਗਦੀ ਓ ਲੱਗਦੀ ਹੈ, ਗਲੀਆਂ 'ਚ ਵੀ ਲੱਗਦੀ ਹੈ ਤੇ ਸ਼ਹਿਰਾਂ 'ਚ ਵੀ ਲੱਗਦੀ ਹੈ। ਜਿਹੜੀਆਂ ਵੱਡੀਆਂ ਸੜਕਾਂ ਨੇ ਉਹਦੇ ਵਾਸਤੇ 100 mm ਦੀ ਇੱਟ ਹੈ, ਉਹ ਵੀ ਅਸੀਂ ਬਣਾਉਂਦੇ ਹਾਂ, 80 mm ਵੀ ਬਣਾਉਂਦੇ ਹਾਂ, ਅਸੀਂ 120 mm ਵੀ ਬਣਾਉਂਦੇ ਹਾਂ, ਜਿਹੜੀ ਅਸੀਂ ਰੇਲਵੇ ਨੂੰ ਵੀ ਦਿੰਦੇ ਹਾਂ। ਸਾਰੇ ਪਾਸੇ ਨੇ ਸਾਡੇ ਕੋਲ ਸਾਰੀਆਂ ਕੁਆਲਿਟੀਆਂ ਹਰ ਟਾਈਮ ਹਾਜ਼ਰ ਨੇ, ਕੁਆਂਟਿਟੀ ਦੇ ਵਿੱਚ ਹਾਜ਼ਰ ਨੇ।
ਕੰਟਰੈਕਟ ਨਹੀਂ ਮਿਲਦੇ, ਕੀ ਕਾਰਨ ਮੰਨਦੇ ਹੋ ਕਿ ਗਵਰਨਮੈਂਟ ਦੇ ਕਾਫੀ ਪ੍ਰੋਜੈਕਟ ਹਵਾਈ ਅੱਡੇ ਬਣਦੇ ਆ, ਰੇਲਵੇ ਸਟੇਸ਼ਨ ਬਣਦੇ ਆ, ਬੱਸ ਅੱਡੇ ਬਣਦੇ ਆ, ਇਹ ਸੜਕਾਂ ਵੀ ਬਣਦੀਆਂ ਨੇ, ਜਿਵੇਂ ਸਮਾਰਟ ਸਿਟੀ ਆ ਲੁਧਿਆਣੇ।
ਨਹੀਂ, ਨਹੀਂ, ਗਵਰਨਮੈਂਟ ਅਸੀਂ ਸਾਰੇ ਜਿੰਨੇ ਬੰਦੇ ਅਸੀਂ ਹੈਗੇ ਆ, ਨਾਂ ਚਾਹੇ ਮਿੱਤਲ ਗਰੁੱਪ ਰੱਖਿਆ ਜਾਂ ਜਿਹਦਾ ਮਰਜ਼ੀ, ਅਸੀਂ ਛੋਟੇ ਇੰਡਸਟਰੀਸਟ ਹੈ। ਨਹੀਂ, ਨਹੀਂ, ਉਹ ਸਰਕਾਰ ਦੀਆਂ ਗੱਲਾਂ ਬਾਤਾਂ ਹੀ ਨੇ ਸਾਰੀਆਂ, MSME ਦੀਆਂ ਜਾਂ ਦੂਜੇ ਪਾਸੇ ਹੈਗੀਆਂ ਨੇ, ਉਹ ਸਾਰੀਆਂ ਗੱਲਾਂ ਬਾਤਾਂ ਨੇ। ਜੇ ਮੌਕੇ ਤੇ ਜਾਵਾਂਗੇ ਤਾਂ ਨਾ ਲੋਨ ਮਿਲਦੇ ਨੇ, ਨਾ ਕੁਝ ਮਿਲਦਾ। ਇਹ ਯਾਨੀ ਕੋਈ ਇਹਦੇ ਵਿੱਚ ਕੋਈ ਇਹ ਯਾਨੀ ਦੂਰ ਦੇ ਢੋਲ ਸੁਹਾਵਣੇ। ਮਾਈਨਿੰਗ ਨਾਲ ਸਾਡਾ ਸੰਬੰਧ ਹੈ ਸਾਰਾ, ਮਾਈਨਿੰਗ ਨਾਲ ਸਾਡਾ ਸੰਬੰਧ ਹੈ ਤੇ ਮਾਈਨਿੰਗ ਦੇ ਵਿੱਚ ਸਾਡਾ ਇਹ ਹਾਲ ਹੈ ਵੀ ਜਿਹੜੇ ਰੇਟ ਅਸੀਂ ਪਹਿਲਾਂ ਲੈਂਦੇ ਰਹੇ, ਸਾਡਾ ਟਰੱਕ ਹੁੰਦਾ ਸੀ ਪਹਿਲਾਂ 14,000 ਦਾ, 13,000 ਦਾ, 12,000 ਦਾ, ਉਹੀ ਟਰੱਕ ਅਸੀਂ 35,000, 40,000, 70,000, 1,20,000 ਤੱਕ ਲਿੱਤਾ।
ਕਹਿੰਦੇ ਸੀ 5 ਰੁਪਏ ਦੇਵਾਂਗੇ ਰੇਟ।
ਨੋ ਨੋ ਨਾ ਨਾ, ਗੱਲਾਂ ਬਾਤਾਂ, ਗੱਲਾਂ ਬਾਤਾਂ, ਗੱਲੀਂ ਬਾਤੀਂ ਮੈਂ ਬੜੀ, ਕਰਤੂਤੀ ਬੜੀ ਜਠਾਣੀ। ਉਹ ਜਿਹੜੇ ਇਹ ਸਾਰਾ ਕੁਛ ਹੈ, ਜਿਹੜਾ ਸਾਰਾ ਕੁਛ ਇਹ ਜਾਣੀ ਅੱਜ ਦੀ ਇਹਨਾਂ ਦੀ ਸਾਰੀ ਇਹਨਾਂ ਦੀ ਅੱਜ ਪੁਰਾਣੀਆਂ ਸਰਕਾਰਾਂ ਤੇ ਇਹ ਪਾਈ ਜਾਂਦੇ ਨੇ, ਕਿਉਂਕਿ 3 ਸਾਲ ਹੋ ਗਏ ਨਾ ਨਸ਼ਾ ਬੰਦ ਹੋਇਆ, ਨਾ ਕਾਰੋਬਾਰ ਬੰਦ ਜ਼ਰੂਰ ਹੋ ਗਏ, ਕਾਰੋਬਾਰ ਲੋਕਾਂ ਦੇ ਜ਼ਰੂਰ ਬੰਦ ਹੋ ਗਏ।
ਹਾਂਜੀ ਮਿੱਤਲ ਸਾਹਿਬ, ਹਾਂਜੀ, ਐਕਸਪੋ ਦੇ ਵਿੱਚ ਜਿਹੜਾ ਹਿੱਸਾ ਲੈ ਰਹੇ ਹੋ, ਇਹ ਕੀ ਕਰਾ ਰਹੇ ਹੋ ਲੋਕਾਂ ਨੂੰ?
ਸਰ, ਇਹ ਮੈਂ ਤੁਹਾਨੂੰ ਪਹਿਲਾਂ ਆਪਣੇ ਬਾਰੇ ਕੁਝ ਦੱਸਾਂ। ਮੇਰਾ ਨਾਮ ਸੰਦੀਪ ਮਿੱਤਲ, ਡਾਇਰੈਕਟਰ ਮਿੱਤਲ ਗਰੁੱਪ। ਸਾਡੇ ਚੌਕੀ ਮੰਡ ਜਗਰਾਉਂ ਦੇ ਨੇੜੇ ਸਾਡੀ ਫੈਕਟਰੀ ਹੈ ਤੇ ਲਗਾਤਾਰ ਤੀਸਰੇ ਸਾਲ ਅਸੀਂ ਇਸ ਐਕਸਪੋ 'ਚ ਹਿੱਸਾ ਲੈ ਰਹੇ ਹਾਂ। ਬੜਾ ਵਧੀਆ ਹਰ ਸਾਲ ਦੀ ਤਰ੍ਹਾਂ ਇਸ ਟਾਈਮ ਹੁੰਗਾਰਾ ਮਿਲਿਆ ਹੈ। ਤੁਸੀਂ ਦੇਖ ਹੀ ਰਹੇ ਹੋ ਜਿਸ ਟਾਈਮ ਰਸ਼ ਹੈ ਤੇ ਅਸੀਂ ਕੁਝ ਨਵੀਆਂ ਚੀਜ਼ਾਂ ਵੀ ਲੈ ਕੇ ਆਏ ਹਾਂ। ਦੇਖੋ, ਆਮ ਅਸੀਂ ਪਹਿਲਾਂ ਇਸ ਤੋਂ ਪਿਛਲੇ ਸਾਲ ਸਿਰਫ ਇੰਟਰਲੋਕ ਟਾਈਲ 'ਚ ਸੀਗੇ ਤੇ ਹੁਣ ਇੰਟਰਲੋਕ ਟਾਈਲ ਦੇ ਨਾਲ ਨਾਲ ਅਸੀਂ ਕੁਝ ਆਪਣੇ ਪ੍ਰੋਡਕਟ ਐਡ ਔਨ ਕੀਤੇ ਆ। GRC ਦੇ ਪ੍ਰੋਡਕਟਸ ਲੈ ਕੇ ਆਏ ਆ। GRC ਤੁਸੀਂ ਦੇਖੋ ਕੈਮਰਾ ਵਾਲੇ ਕੈਮਰਾਮੈਨ ਨੂੰ ਕਹੂੰਗਾ ਦੇਖੋ, GRC ਦੇ ਸਰ ਪਿਲਰ ਹੈ, ਪਿਲਰ GRC ਦੇ ਲਗਾਏ ਆ ਅਸੀਂ ਤੇ ਉਸ ਦੇ ਨਾਲ ਨਾਲ ਕਲਚਰਡ ਸਟੋਨਸ ਆ, ਕਲਚਰਡ ਸਟੋਨਸ ਦੇ ਨਾਲ ਅਸੀਂ ਕੀਤਾ ਹੈ। ਫਿਰ ਤੁਸੀਂ ਦੇਖੋ ਆ GRC 'ਚ ਹੀ ਅਸੀਂ ਮਤਲਬ ਬਰੀਜ਼ ਬਲੌਕਸ ਹੈ, ਬੜੀ ਵਰਾਇਟੀਜ਼ ਅਸੀਂ ਕਾਫੀ ਹਿਊਜ ਵਰਾਇਟੀਜ਼ ਲੈ ਕੇ ਆਏ ਹਾਂ। ਬਰੀਜ਼ ਬਲੌਕਸ ਹੈ, ਤੁਸੀਂ ਦੇਖੋ concrete bricks, fly ash bricks, ਇਹ ਸਾਰੀ ਸਾਨੂੰ ਜੋ ਵੀ ਕੰਸਟਰਕਸ਼ਨ ਤੁਹਾਡੀ ਮਤਲਬ ਚੀਜ਼ ਚਾਹੀਦੀ ਹੈ, ਸਾਰੀ ਅਸੀਂ ਇਨ ਹਾਊਸ ਸਾਡੀ ਮਤਲਬ ਇਹ ਬਣਾਉਂਦੇ ਹਾਂ ਅਸੀਂ।
fly ash ਹੈ,
ਫਿਰ ਸਰਕਾਰੀ ਠੇਕੇ ਵੀ ਮਿਲਦੇ ਆ ਕਿਤੇ?
ਹਾਂ ਸਰ, ਸਾਡੇ ਮੇਨ ਇਹਦੇ ਪ੍ਰੋਕਿਉਰਮੈਂਟ ਸਰਕਾਰੀ ਠੇਕੇ ਹੀ ਆ, ਪਰ ਜਿਵੇਂ ਜੀ ਪ੍ਰਧਾਨ ਜੀ ਨੇ ਕਿਹਾ ਕਿ ਇਸ ਟਾਈਮ ਸਰਕਾਰੀ ਕੰਮ ਹਜੇ ਬੜੇ ਘੱਟ ਚੱਲ ਰਹੇ ਆ, ਇਸ ਕਰਕੇ ਅਸੀਂ ਵੀ ਥੋੜ੍ਹੇ ਪ੍ਰਾਈਵੇਟ ਸੈਕਟਰ 'ਚ ਮੂਵ ਹੋ ਰਹੇ ਹਾਂ ਤੇ ਪ੍ਰੋਡਕਟਸ ਤਾਂ ਹੀ ਦਾ ਹੀ ਐਡ ਔਨ ਕਰਦੇ ਆ ਨਵੇਂ ਨਵੇਂ ਐਕਸਪੀਰੀਅੰਸ ਨਾਲ, ਨਵੇਂ ਨਵੇਂ ਆਪਦੀ।
ਅੱਗੇ ਮਿੱਟੀ ਦੀ ਇੱਟ ਹੁੰਦੀ ਸੀ, ਹੁਣ ਇਹ ਸੀਮੈਂਟ ਦੀ ਜਿਹੜੀ ਆਈ ਹੈ, ਕੋਈ ਰੇਟ ਦਾ ਫਰਕ ਆ, ਕੀ ਕੁਆਲਿਟੀ ਦਾ ਕਿਵੇਂ ਦੇਖਦੇ ਹੋ?
ਸਰ ਦੇਖੋ, ਮਿੱਟੀ ਦੀ ਇੱਟ ਦੇ ਨਾਲ ਦਾ ਇਹ ਫਰਕ ਹੈ, ਗ੍ਰੀਨ ਪ੍ਰੋਡਕਟ ਹੈ ਸਰ, ਅਸੀਂ ਗ੍ਰੀਨ ਪ੍ਰੋਡਕਟ ਕੈਟਾਗਰੀ 'ਚ ਹੈ ਇਹ।
ਪੂਰੀ ਜਿਹੜੀ ਵਧੀਆ
ਫਲਾਈ ਐਸ਼ ਦੀ ਹੈ ਜਿਹੜੀ ਤੁਸੀਂ ਮਿੱਟੀ ਦੀ ਇੱਟ ਆਪਾਂ ਕਹਿ ਰਹੇ ਹਾਂ, ਮਿੱਟੀ ਦੀ ਇੱਟ ਨੂੰ ਸਰ ਨੈਚੁਰਲ ਜਿਹੜੀ ਮਿੱਟੀ ਆ, ਉਪਜਾਊ ਮਿੱਟੀ ਆ, ਉਹ ਅਸੀਂ ਖਤਮ ਕਰ ਰਹੇ ਹਾਂ, ਜਿਹੜੇ ਭੱਠੇ ਆ ਉਹ ਖਤਮ ਹੋ ਰਹੇ ਆ।
ਬਿਨਾਂ ਸਲਾਬ ਤੋਂ
ਇਸ ਕਰਕੇ ਇਹ ਜਿਹੜਾ ਕੋਲੇ ਦਾ ਬਾਏ ਪ੍ਰੋਡਕਟ ਹੈ, ਜਿਹੜਾ ਸਰਕਾਰ ਲਈ ਇੱਕ ਬੜੀ ਵੱਡੀ ਇੱਕ ਵਿਪਤਾ ਵਾ, ਜਿਵੇਂ ਪਰਾਲੀ ਆ, ਪਰਾਲੀ ਵਾਂਗੂ ਇੱਕ ਫਲਾਈ ਐਸ਼ ਬੜੀ ਵੱਡੀ ਵਿਪਤਾ ਵਾ।
ਥਰਮਲ ਪਲਾਂਟ,
ਅਸੀਂ ਉਹ ਫਲਾਈ ਐਸ਼ ਜਿਹੜਾ ਬਾਏ ਪ੍ਰੋਡਕਟ ਆ ਉਹ ਖਤਮ ਕਰਕੇ ਉਹਦੀ ਬ੍ਰਿਕਸ ਹੀ ਯੂਜ਼ ਕਰ ਰਹੇ ਹਾਂ।
ਇਹਦੀ ਲਾਈਫ ਕਿੰਨੀ ਕੁ ਹੁੰਦੀ ਆ?
ਸਰ ਲਾਈਫ ਇਹਦੀ ਰੈੱਡ ਬ੍ਰਿਕ ਤੋਂ ਵੀ ਵਧੀਆ ਲਾਈਫ ਹੈ ਉਹਦੀ, ਮਤਲਬ same as it is cement ਦੀ ਇੱਟ ਹੈ ਉਵੇਂ ਹੀ ਲਾਈਫ ਹੈ ਤੇ ਇਹ ਉਹਦੇ ਨਾਲੋਂ ਮਤਲਬ ਮੰਨ ਕੇ ਚਲੋ ਸਸਤੀ ਵੀ ਪੈਂਦੀ ਹੈ, ਸਾਈਜ਼ ਵੀ ਪੂਰਾ ਹੈ ਤੇ ਇਕੋ ਫਰੈਂਡਲੀ ਹੈ।
ਇਹ 200 ਸਾਲ ਸਾਈਜ਼ ਵੀ
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਹੁਣ?
ਸਰ ਮੇਰੇ ਵੱਲੋਂ ਤਾਂ ਇਹ ਮੈਸੇਜ ਹੈ ਕਿ ਤੁਸੀਂ ਰੈੱਡ ਬ੍ਰਿਕਸ ਦੀ ਜਗ੍ਹਾ ਆਪਦਾ ਯੂਜ਼ ਕਰੋ, ਇਕੋ ਫਰੈਂਡਲੀ ਬ੍ਰਿਕਸ ਹੈ, ਸਲਾਬ ਛੋਰਾ ਕੋਈ ਸਲਾਬ ਛੋਰਾ ਨਹੀਂ ਹੈ।
ਸਲਾਬ ਤੋਂ ਰਹਿਤ ਹੈ।
ਖਰਚਾ ਕਿੰਨਾ ਕੁ ਘਟ ਜਾਂਦਾ ਜੇ ਪਲਾਸਟਰ ਦਾ ਜਾਂ ਹੋਰ ਜਿਹੜਾ?
ਇਹ 25% ਕਰੀਬ 25%।
ਸਰ 25 ਤੋਂ 30% ਖਰਚਾ ਇਹਦਾ ਘੱਟ ਹੈ, ਮਤਲਬ ਇਹਨੂੰ ਪਲਸਤਰ ਵੀ ਘੱਟ ਲੱਗਦਾ ਹੈ
ਇਹਨੂੰ ਤਰ ਕਰਨਾ ਪੈਂਦਾ ਪਹਿਲਾਂ?
ਹਾਂ ਸਰ, ਤਰਾਈ ਇਹਨੂੰ ਕੋਈ ਇੰਨੀ ਜ਼ਿਆਦਾ ਤਰਾਈ ਦੀ ਜ਼ਰੂਰਤ ਨਹੀਂ। ਜਿਵੇਂ ਆਪਾਂ ਰੈੱਡ ਬ੍ਰਿਕਸ ਦੀ ਆ, ਉਹਨੂੰ ਕਹਿੰਦੇ ਰੋਮ ਬੰਦ ਕਰਨਾ ਪੈਂਦੇ ਪਾਣੀ ਨੂੰ, ਇਹਨੂੰ ਐਜ਼ it is ਇੰਨੀ ਤਰਾਈ ਦੀ ਜ਼ਰੂਰਤ ਨਹੀਂ ਹੈ। ਚਿਨਾਈ ਵੇਲੇ ਸਿਰਫ ਜਿਹੜੀ ਸੀਮੈਂਟ ਚਿਨਾਈ ਵੇਲੇ ਪਲਸਤਰ ਲਈ ਪਾਣੀ ਮੰਗਦਾ ਹੈ, ਸਿਰਫ ਉਹੀ ਜ਼ਰੂਰਤ ਆ। ਇਟਸੈਲਫ ਇੱਟ ਨੂੰ ਪਾਣੀ ਦੀ ਲੋੜ ਨਹੀਂ ਹੈ।